ਕਾਂਗਰਸ ਪਾਰਟੀ ਦੇ ਅੰਦਰਲਾ ਰੌਲਾ ਵਧਣ ਲੱਗ ਗਿਆ ਇਹ ਤਾਂ ਕਹਿ ਰਹੇ ਹਾਂ ਕਿਉਂਕਿ ਭਾਰਤ ਭੂਸ਼ਣ ਆਸ਼ੂ ਜਿਹੜੇ ਚੋਣ ਲੜਨ ਨੂੰ ਤਿਆਰ ਬਰ ਤਿਆਰ ਸੀ, ਜਿਹੜੇ ਕਿਹਾ ਜਾ ਰਿਹਾ ਸੀ ਕਿ ਪ੍ਰਧਾਨ ਨੂੰ ਵੀ ਲਾਗੇ ਨਹੀਂ ਲਾਉਣਾ ਚਾਹੁੰਦੇ, ਉਹ ਭਾਰਤ ਭੂਸ਼ਣ ਆਸ਼ੂ ਦੁਬਾਰਾ Vigilance ਦੇ ਅੜਿੱਕੇ ਫਸਦੇ ਨਜ਼ਰ ਆਉਣ ਲੱਗੇ ਨੇ। ਭਾਰਤ ਭੂਸ਼ਣ ਆਸ਼ੂ ਦੇ ਉੱਤੇ Vigilance ਦਾ ਸ਼ਿਕੰਜਾ ਬਣਦਾ ਨਜ਼ਰ ਆ ਰਿਹਾ। ਕਾਂਗਰਸ ਬਾਰੇ ਹੋਰ ਵੀ ਗੱਲਾਂ ਕਰਾਂਗੇ, ਕਰਨੀਆਂ ਲਾਜ਼ਮੀ ਵੀ ਨੇ, ਕਿਉਂਕਿ ਕਾਂਗਰਸ ਦੇ ਵਿੱਚ ਜਿਹੜਾ ਆਪਸੀ ਪਾਟੋ ਧਾੜ ਹੈ ਉਹ ਚੋਣਾਂ ਦੇ ਸਮੇਂ ਜ਼ਿਆਦਾ ਉਜਾਗਰ ਹੁੰਦਾ। ਮੇਰੇ ਨਾਲ ਸੀਨੀਅਰ ਪੱਤਰਕਾਰ ਸੁਨੀਲ ਰੁਦਰਾ ਜੀ ਮੌਜੂਦ ਨੇ। ਰੁਦਰਾ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਰੁਦਰਾ ਜੀ, ਹੁਣੇ ਹੀ ਤਾਂ ਭਾਰਤ ਭੂਸ਼ਣ ਆਸ਼ੂ ਬੜੇ ਕੌਨਫੀਡੈਂਟਲੀ ਪ੍ਰੋਸੀਡ ਕਰ ਰਹੇ ਸੀ ਆਪਣੇ ਪ੍ਰੋਗਰਾਮਾਂ ਦੇ ਵਿੱਚ ਤੇ ਹੁਣੇ ਹੀ ਉਹਨਾਂ ਨੂੰ Vigilance ਦਾ ਸੰਮਨ ਆ ਗਿਆ, ਇਹ ਕੀ ਚੱਕਰ ਪੈ ਗਿਆ?
ਦੇਖੋ, ਜਿਹੜੀ ਵੀ ਸਰਕਾਰ ਰਾਜ ਕਰ ਰਹੀ ਹੁੰਦੀ ਹੈ, ਉਹ ਹਮੇਸ਼ਾ ਸਾਮ ਦਾਮ ਦੰਡ ਭੇਦ ਦੀ ਨੀਤੀ ਅਪਣਾਉਂਦੀ ਹੈ, ਖਾਸ ਕਰ ਚੋਣਾਂ ਜਿੱਤਣ ਦੇ ਵੇਲੇ। ਅਤੇ ਇਸ ਵਕਤ ਲੁਧਿਆਣੇ ਦੀ ਜਿਹੜੀ ਜਿਮਨੀ ਚੋਣ ਹੈ, ਉਹਨਾਂ ਲਈ ਇੰਪੋਰਟੈਂਟ ਹੈਗੀ ਹੈ, ਕਿਉਂਕਿ ਲੋਕ ਕਹਿ ਰਹੇ ਨੇ ਕਿ ਇਸ ਟਾਈਮ ਜੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਚੋਣਾਂ ਲੜ ਲਏਗੀ ਤਾਂ 20 ਸੀਟਾਂ ਵੀ ਨਹੀਂ ਉਹਨਾਂ ਨੂੰ ਨਸੀਬ ਹੋਣੀਆਂ, ਜੋ ਲੱਗਦਾ ਹੈਗਾ ਵਾ। ਮੈਂ ਵੀ ਇਹੀ ਸਮਝਦਾ ਹੈਗਾ। ਪਰ ਇੱਕ ਚੋਣ ਅਲੱਗ ਚੀਜ਼ ਹੁੰਦੀ ਹੈ, ਜਿਹੜੀਆਂ ਇਕੱਠੀਆਂ ਚੋਣਾਂ ਹੁੰਦੀਆਂ ਵਿਧਾਨ ਸਭਾ ਦੀਆਂ, ਜਿਮਣੀ ਚੋਣ ਥੋੜ੍ਹੀ ਅਲੱਗ ਚੀਜ਼ ਹੁੰਦੀ ਹੈ। ਜਿਮਣੀ ਚੋਣ ਦੇ ਵਿੱਚ ਸੱਤਾਧਾਰੀ ਪਾਰਟੀ ਭਾਰੀ ਪੈ ਜਾਂਦੀ ਹੈ ਅਤੇ ਇਸ ਵਕਤ ਵੀ ਮੈਨੂੰ ਲੱਗਦਾ ਥੋੜ੍ਹੀ ਭਾਰੀ ਤਾਂ ਹੈ ਹੀ ਹੈ। ਤਾਂ ਮੁਕਾਬਲਾ ਜਿਹੜਾ ਆਸ਼ੂ ਦੇ ਨਾਲ ਗਿਣਿਆ ਜਾ ਰਿਹਾ ਮੁੱਖ ਤੌਰ 'ਤੇ, ਅਤੇ ਉਹਨੂੰ ਤੰਗ ਕਰਨ ਲਈ ਜਾਂ ਉਹਨਾਂ ਦੀਆਂ ਵੋਟਾਂ ਕਿਤੋਂ ਕੱਟਣ ਲਈ ਅਗਲਿਆਂ ਨੇ ਪੂਰਾ ਜ਼ੋਰ ਲਾਉਣਾ, ਜਿਹਦੇ ਲਈ ਆਹ ਕਾਰਵਾਈ ਕੀਤੀ ਗਈ ਹੈ। Vigilance ਨੇ ਉਹਨਾਂ ਨੂੰ ਸੰਮਣ ਦੇ ਕੇ ਬੁਲਾਇਆ ਅੱਜ, ਅਤੇ ਉਸ ਦੇ ਵਿੱਚ ਮੈਂ ਸਮਝਦਾ ਕਿ ਭਾਰਤ ਭੂਸ਼ਣ ਆਸ਼ੂ ਦੀਆਂ ਵੋਟਾਂ ਨਹੀਂ ਕੱਟੀਆਂ ਜਾਣੀਆਂ, ਸਗੋਂ ਸਿੰਪਥੀ ਵੋਟ ਥੋੜ੍ਹੀ ਜਿਹੀ ਪੈ ਜਾਣੀ ਹੈ ਅਤੇ ਜਿਹੜੀ ਵੋਟ ਟੁੱਟਣੀ ਹੈਗੀ ਆ ਆਪ ਤੋਂ, ਉਹ ਸਿੱਧੀ ਉਹਨਾਂ ਨੂੰ ਚਲੀ ਜਾਣੀ ਹੈਗੀ ਆ। ਹਾਂ, ਨਹੀਂ ਤਾਂ ਉਹ ਵੰਡੀ ਜਾਂਦੀ ਤਾਂ ਆਮ ਆਦਮੀ ਪਾਰਟੀ ਨੂੰ ਬਹੁਤਾ ਫਰਕ ਨਹੀਂ ਸੀ ਜਿਹੜਾ ਵੋਟ ਉਹਨਾਂ ਤੋਂ ਖੁੰਝਦੀ, ਅਤੇ ਪਰ ਹੁਣ ਉਹ ਵੋਟ ਜਿਹੜੀ ਹੈ ਸਿੱਧੀ ਦੀ ਸਿੱਧੀ ਆਸ਼ੂ ਨੂੰ ਚਲੀ ਜਾਣੀ ਹੈ ਅਤੇ ਆਸ਼ੂ ਦਾ ਇਸ ਗੱਲ ਦੇ ਵਿੱਚ ਫਾਇਦਾ ਹੈਗਾ ਵਾ। ਜੇ ਕਿਸੇ ਤਰ੍ਹਾਂ ਐਂਟੈਂਗਲ ਕਰਨ ਦੀ ਕੋਸ਼ਿਸ਼ ਕਰਨਗੇ, ਫਿਰ ਜਿਹੜਾ ਅਦਾਲਤਾਂ ਖੁੱਲ੍ਹੀਆਂ ਹੈਗੀਆਂ ਤਾਂ ਉਹਨਾਂ ਨੂੰ ਇਸ ਚੀਜ਼ ਦਾ ਵੀ ਬੈਨੀਫਿਟ ਮਿਲ ਜਾਣਾ ਕਿ ਇਹਦੀ ਟਾਈਮਿੰਗ ਦੇਖੋ, ਕਿ ਸਮਨਾਂ ਦੀ ਟਾਈਮਿੰਗ ਦੇਖੋ ਹੈਗੀ ਹੈ ਕੀ ਹੈਗੀ ਹੈ, ਤਾਂ ਚੋਣਾਂ ਸਿਰ 'ਤੇ ਨੇ, ਮੈਨੂੰ ਤੰਗ ਕਰ ਰਹੇ ਨੇ, ਹੈ ਨਾ, ਤਾਂ ਅਦਾਲਤ ਤੋਂ ਰਾਹਤ ਵੀ ਮਿਲ ਜਾਣੀ ਹੈ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਹੈ। ਅਤੇ ਬਾਕੀ ਤਰੀਕ ਵੀ ਲੈ ਸਕਦੇ ਹੈਗੇ ਆ, ਇੰਨੀ ਕੋਈ ਗੱਲ ਨਹੀਂ, ਹਜੇ ਪਹਿਲੀ ਵਾਰੀ ਸੰਮਨ ਆਏ ਆ ਤਾਂ ਤਰੀਕ ਵੀ ਲੈ ਸਕਦੇ ਹੈਗੇ ਆ, ਤਾਂ ਐਡੀ ਵੱਡਾ ਤਾਂ ਕੋਈ ਕੇਸ ਜਿਹੜਾ ਹੈ ਨਹੀਂ ਹੈਗਾ। ਹਾਂ।
ਰੁਦਰਾ ਜੀ, ਇਹਦੇ ਬਾਰੇ ਗੱਲ ਕਰੀਏ ਕਿਉਂਕਿ ਇੱਕ ਸਕੂਲ ਦਾ ਮਸਲਾ ਆ, ਸਕੂਲ ਦੀ ਜ਼ਮੀਨ ਦਾ, ਔਰ ਭਰਾ ਵੀ ਵਿੱਚ ਸ਼ਾਮਲ ਕਹਿੰਦੇ ਹੈਗੇ ਆ ਭਾਰਤ ਭੂਸ਼ਣ ਆਸ਼ੂ ਦੇ, ਇਹ ਕੀ ਸਾਰਾ ਮਸਲਾ ਜੀ?
ਦੇਖੋ, ਵੈਸੇ ਤਾਂ ਭਰਾ ਹੀ ਸ਼ਾਮਲ ਹੈ, ਠੀਕ ਹੈ, ਅਤੇ ਮੈਂ ਸਮਝਦਾ ਕਿ ਕੁਛ ਨਾ ਕੁਛ ਗੜਬੜ ਹੋ ਸਕਦੀ ਹੈ, ਕਿਉਂਕਿ ਜਿਹੜੇ ਵੀ ਸਿਆਸੀ ਲੀਡਰ ਨੇ ਜਦੋਂ ਸੱਤਾ ਦੇ ਵਿੱਚ ਹੁੰਦੇ ਨੇ, ਉਹ ਕੋਸ਼ਿਸ਼ ਕਰਦੇ ਆ ਜ਼ਮੀਨਾਂ ਕਿਸੇ ਤਰ੍ਹਾਂ ਉਹਨਾਂ ਨੂੰ ਜੋ ਸਸਤਾ ਮਿਲ ਜਾਵੇ, ਜੋ ਜਿਹੜੇ ਭੰਗ ਦੇ ਭਾਅ ਮਿਲ ਜਾਵੇ, ਉਹ ਕਹਿੰਦੇ ਇਹਨੂੰ ਖਿੱਚ ਲਓ, ਠੀਕ ਹੈ। ਇਸ ਕਰਕੇ ਇਹ ਨਹੀਂ ਮੈਂ ਸਮਝਦਾ ਕਿ ਉਸ 'ਚ ਇਹ ਕਿਤੇ ਨਿਰਦੋਸ਼ ਹੋਣਗੇ ਜਾਂ ਇੱਦਾਂ। ਖੈਰ, ਅੱਗੇ ਤਾਂ ਜਾਂਚ ਦਾ ਵਿਸ਼ਾ ਹੈ ਇਹ, ਜਿਹੜੀ ਜਾਂਚ ਹਜੇ ਸ਼ੁਰੂ ਹੀ ਹੋਈ ਹੈ। ਅਤੇ ਹੁਣ ਭਰਾ ਦੇ ਨਾਲ ਇਹਨਾਂ ਨੂੰ ਐਂਟੈਂਗਲ ਕੀਤਾ। ਉਹ ਐਂਟੈਂਗਲ ਇਸ ਲਈ ਕੀਤਾ ਕਿ ਚੋਣਾਂ ਜਿਹੜੀਆਂ ਸਿਰ 'ਤੇ ਨੇ, ਕਿਸੇ ਤਰ੍ਹਾਂ ਇਹਨਾਂ 'ਤੇ ਬੋਝ ਪਾਇਆ ਜਾ ਸਕੇ, ਦਿਮਾਗ 'ਤੇ ਬੋਝ ਪਾਇਆ ਜਾ ਸਕੇ, ਇਹਨਾਂ ਦਾ ਟਾਈਮ ਜਿਹੜਾ, ਕਿਉਂਕਿ ਟਾਈਮ ਜਿਹੜਾ ਬਹੁਤ ਘੱਟ ਰਹਿ ਗਿਆ ਹੈਗਾ, ਅਤੇ ਉਹ ਟਾਈਮ ਜਿਹੜਾ ਕਿਤੇ ਹੋਰ ਲਵਾਇਆ ਜਾਵੇ, ਇਹ ਮਕਸਦ ਹੈਗਾ ਵਾ।
ਅੱਛਾ, ਵੈਸੇ ਇੱਥੇ ਸਮਝਣ ਵਾਲੀ ਗੱਲ ਹੈ ਕਿਉਂਕਿ ਅਜੇ ਹਾਲ ਹੀ ਦੇ ਵਿੱਚ ਉਹ ਪ੍ਰਧਾਨ ਵਾਲਾ ਮਸਲਾ ਹੋ ਕੇ ਹਟਿਆ ਆ, ਇਹ ਕਿਤੇ ਗੱਲ ਉਧਰ ਵੱਲ ਨੂੰ ਤਾਂ ਨਹੀਂ ਰਲਦੀ ਪਈ?
ਦੇਖੋ, ਇਹ ਗੱਲ ਦਾ ਫਾਇਦਾ ਤਾਂ ਪਾਰਟੀ, ਓਪੋਜੀਸ਼ਨ ਪਾਰਟੀਆਂ ਹਮੇਸ਼ਾ ਚੱਕਦੀਆਂ ਜੇ ਕਿਸੇ ਪਾਰਟੀ ਦੇ ਵਿੱਚ ਫੁੱਟ ਹੋਵੇ, ਹੈ ਨਾ, ਅਤੇ ਉੱਧਰੋਂ ਦੀ ਫਾਇਦਾ ਜਾਂ ਇਨਪੁਟਸ ਤਾਂ ਆਉਂਦੇ ਹੀ ਹੋਣਗੇ, ਹੈ ਨਾ, ਕਿਉਂਕਿ ਜਿਹੜੇ ਬੰਦੇ ਨਾਲ ਰਹੇ ਨੇ, ਨਾਲ ਚੱਲੇ ਨੇ ਅਤੇ ਨਾਲ ਰਾਜ ਕੀਤਾ ਹੈਗਾ ਵਾ, ਅਤੇ ਉਹ ਬੰਦਿਆਂ ਨੂੰ ਆਪਸ ਦੇ ਵਿੱਚ ਇੱਕ ਦੂਜੇ ਦੇ ਭੇਦ ਵੀ ਪਤਾ ਹੁੰਦੇ ਹੈਗੇ ਆ। ਉਹ ਕਿਤੇ ਨਾ ਕਿਤੇ ਭੇਦ ਜਿਹੜੇ ਆ ਲੀਕ ਤਾਂ ਹੁੰਦੇ ਹੀ ਹੋਣਗੇ, ਹੈ ਨਾ, ਆਸ-ਪਾਸ ਵਾਲੇ ਬੰਦੇ ਹੀ ਲੀਕ ਕਰਦੇ। ਮੈਂ ਤਾਂ ਕਹਿੰਦਾ ਚੰਗੀ ਗੱਲ ਹੈਗੀ ਆ, ਜੇ ਇੱਕ ਬੰਦਾ ਕਰਪਸ਼ਨ ਕਰਦਾ, ਉਹਦੇ ਨਾਲ ਦਾ ਕੱਲ੍ਹ ਨੂੰ ਫਸਾ ਦਿੰਦਾ, ਕੱਲ੍ਹ ਨੂੰ ਉਹ ਕੀਤੀ ਹੁੰਦੀ ਆ, ਉਹ ਫਸਾ ਦਿੰਦਾ, ਅਤੇ ਇੱਦਾਂ ਹੀ ਕਾਬੂ ਆਉਂਦੇ ਹੈਗੇ ਇਹ ਲੋਕ। ਹਾਂ।
ਅੱਛਾ, ਗੱਲਾਂ ਕਰਨ ਵਾਲਿਆਂ ਤੋਂ ਨਾ ਮੈਨੂੰ ਇੱਕ ਚਿਹਰਾ ਯਾਦ ਆਉਂਦਾ ਕਿਉਂਕਿ ਉਹ ਵੀ ਬੜੀ ਗੱਜ ਵੱਜ ਕੇ ਗੱਲਾਂ ਕਰਦੇ ਆ, ਨਵਜੋਤ ਸਿੰਘ ਸਿੱਧੂ। ਸਿੱਧੂ ਪਰਿਵਾਰ ਦੀ ਗੱਲ ਕਰ ਲਈਏ, ਇਨਫੈਕਟ ਨਵਜੋਤ ਸਿੰਘ ਸਿੱਧੂ ਗੈਰ ਹਾਜ਼ਰ ਨੇ। ਵੱਡੀ ਗੱਲ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਉਹ ਲੀਡਰ ਨੇ ਜਿਨ੍ਹਾਂ ਦੇ ਇੱਕ ਇੱਕ ਆਵਾਜ਼ ਤੇ ਜਾਂ ਇੱਕ ਭਾਸ਼ਣ ਦੇ ਉੱਤੇ ਲੋਕ ਐ ਹੱਸਦੇ ਨਾਲ ਤੁਰਦੇ ਆ, ਪਰ ਸਟਾਰ ਪ੍ਰਚਾਰਕਾਂ ਦੀ ਸੂਚੀ ਨਵਜੋਤ ਸਿੱਧੂ ਹੈ ਨਹੀਂਗੇ।
ਦੇਖੋ, ਮੈਂ ਤੁਹਾਨੂੰ ਕਿਹਾ ਸੀਗਾ ਕਿ ਸਿੱਧੂ ਦਾ ਇੰਟਰਸਟ ਇੱਧਰ ਬੜਾ ਘੱਟ ਹੈ। ਹਾਲਾਂਕਿ ਉਹਨਾਂ ਦੇ ਮੈਡਮ ਨੇ ਕਿਹਾ ਕਿ ਮੈਂ 2027 ਦੀਆਂ ਚੋਣਾਂ ਜਿਹੜੀ ਲੜਾਂਗੀ ਜੇ ਮੈਨੂੰ ਹਾਈ ਕਮਾਨ ਵਿਸ਼ਵਾਸ ਕਰੇਗਾ। ਅਤੇ ਸਿੱਧੂ ਕਿਤੇ ਨਾ ਕਿਤੇ ਆਪਣਾ ਰੁਝੇਵਾਂ ਹੋਰ ਦਿਖਾ ਕੇ ਉਹਨਾਂ ਨੇ ਕਹਿ ਦਿੱਤਾ ਹੋਣਾ ਹੈਗਾ ਵਾ ਅਤੇ ਪਹਿਲੇ ਹੀ ਮੈਨੂੰ ਲਿਸਟ 'ਚ ਨਾ ਰੱਖੋ, ਨਹੀਂ ਤਾਂ ਕੰਟਰੋਵਰਸੀ ਹੋਏਗੀ, ਜੋ ਮੈਨੂੰ ਲੱਗਦਾ ਹੈਗਾ ਵਾ। ਹੈਂ, ਬਾਕੀ ਤਾਂ ਅਸਲੀਅਤ ਜਿਹੜੀ ਸਾਹਮਣੇ ਆ ਹੀ ਜਾਣੀ ਹੈ ਹੋਰ 2-4 ਦਿਨਾਂ 'ਚ। ਸਿੱਧੂ ਕੋਲੋਂ ਵੀ ਬੋਲੇ ਬਿਨਾਂ ਰਿਹਾ ਨਹੀਂ ਜਾ ਸਕਦਾ। ਇਹ 'ਚ ਕੋਈ ਸ਼ੱਕ ਨਹੀਂ ਕਿ ਬਹੁਤ ਵੱਡੇ ਸਟਾਰ ਪ੍ਰਚਾਰਕ ਨੇ ਉਹ, ਹਮੇਸ਼ਾ ਉਹਨਾਂ ਦੀ ਡਿਮਾਂਡ ਰਹਿੰਦੀ ਹੈਗੀ ਆ। ਮੈਨੂੰ ਯਾਦ ਹੈ ਜਦੋਂ ਪਿਛਲੀਆਂ ਚੋਣਾਂ ਹੋਈਆਂ, ਹਾਲਾਂਕਿ ਉਹ ਚੰਨੀ ਦੇ ਨਾਲ ਆਪਣਾ ਉਹਨਾਂ ਦਾ ਜਿਹੜਾ ਮਨ ਮੁਟਾਵ ਸੀ, ਉਹਦੇ ਕਰਕੇ ਉਹਨਾਂ ਨੇ ਜਿਹੜੇ PPCC ਦੇ ਜਿਹੜੇ ਅਹੁਦੇ ਤੋਂ, ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਸੀਗਾ, ਅਤੇ ਜਦ ਕਿ ਬੜੇ ਸਟਰੋਂਗ ਸੀ ਉਸ ਵਕਤ। ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਕੁਰਸੀ ਤੋਂ ਲਾਹੁਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀਗੀ, ਜਿਹੜਾ ਕਿ ਆਲਮੋਸਟ ਇੰਪੋਸੀਬਲ ਕੰਮ ਸੀ। ਹੋਰ ਬੜਿਆਂ ਨੇ ਜ਼ੋਰ ਲਾ ਲਿਆ, ਨਹੀਂ ਕਰ ਪਾਈ, ਅਤੇ ਸਿੱਧੂ ਨੇ ਉਹ ਜਿਹੜਾ ਲਾਹ ਦਿੱਤਾ। ਉਸ ਤੋਂ ਬਾਅਦ ਇਹਨਾਂ ਦੀ ਪੈਠ ਹੋ ਗਈ ਪੰਜਾਬ ਦੇ ਵਿੱਚ ਚੰਗੀ।
ਫਿਰ ਉਸ ਤੋਂ ਬਾਅਦ ਚੰਨੀ ਨੂੰ ਜਦੋਂ ਮੁੱਖ ਮੰਤਰੀ ਬਣਾ ਦਿੱਤਾ ਗਿਆ, ਉਦੋਂ ਇਹਨਾਂ ਦਾ ਵੈਰ ਉਹਨਾਂ ਨਾਲ ਪੈ ਗਿਆ, ਕਿਉਂਕਿ ਸਿੱਧੂ ਦੀ ਇੱਕ ਆਦਤ ਹੈ, ਸਿੱਧੂ ਕਦੀ ਨੰਬਰ 2 'ਤੇ ਚੱਲ ਕੇ ਰਾਜੀ ਨਹੀਂ ਹੈ। ਜਦੋਂ ਗੱਲਾਂ ਹੁੰਦੀਆਂ, ਇਸ ਬੰਦੇ ਨੇ ਬੋਲੇ ਬਗੈਰ ਨਹੀਂ ਰਹਿਣਾ, ਉਹਨੇ ਜੋ ਖਿਲਾਫ ਗੱਲ ਹੈ, ਮੂੰਹ 'ਚ ਹੈਗੀ, ਦਿਲ 'ਚ ਹੈਗੀ ਆ, ਉਹ ਕਰ ਦੇਣੀ ਹੈਗੀ ਆ। ਅਤੇ ਇਸ ਕਰਕੇ ਜਿਹੜਾ ਉਹਨਾਂ ਦਾ ਵੈਰ ਪੈ ਜਾਂਦਾ। ਪਰ ਅਦਰਵਾਈਜ਼ ਜਿਹਦੇ ਵੀ ਲਈ ਕੈਂਪੇਨ ਕਰਦੇ ਆ ਉਹ, ਉਸ ਬੰਦੇ ਨੂੰ ਫਾਇਦਾ ਹੋ ਜਾਂਦਾ, ਕਿਉਂਕਿ ਗੱਲਾਂ ਉਹਨਾਂ ਕੋਲ ਬਹੁਤ ਨੇ ਅਤੇ ਸਟੇਜਾਂ ਤੋਂ ਉਹ ਜਿਹੜੇ ਵੋਟਰ ਹੈਗੇ ਆ ਉਹਨਾਂ ਨੂੰ ਆਪਣੇ ਵੱਲ ਖਿੱਚ ਲੈਂਦੇ ਨੇ। ਇਸੇ ਕਰਕੇ ਪਿਛਲੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਈਆਂ ਸੀ, ਉਹਦੇ ਵਿੱਚ ਅੰਮ੍ਰਿਤਸਰ ਤੋਂ, ਪਟਿਆਲਾ, ਸੰਗਰੂਰ ਵਗੈਰਾ ਤੋਂ ਬਕਾਇਦਾ ਡਿਮਾਂਡ ਆਈਆਂ ਸੀ ਕਿ ਸਿੱਧੂ ਤੋਂ ਬਗੈਰ ਸਾਡੇ ਹੋਰ ਕਿਸੇ ਨੂੰ ਭੇਜੋ ਨਾ ਭੇਜੋ, ਨਵਜੋਤ ਸਿੰਘ ਸਿੱਧੂ ਨੂੰ ਭੇਜ ਦਿਓ, ਉਹ ਸਾਡੇ ਲਈ ਬਹੁਤ ਜ਼ਰੂਰੀ ਹੈ, ਉਹਦਾ ਪ੍ਰਭਾਵ ਇੱਥੇ ਬਹੁਤ ਹੈ। ਅਤੇ ਖਾਸ ਕਰ ਇਹਨਾਂ ਜਿਹੜੀਆਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਹੜੇ ਸੰਗਰੂਰ, ਪਟਿਆਲਾ ਤਾਂ ਅੰਮ੍ਰਿਤਸਰ ਨਾਲ ਜੁੜਦੇ ਨੇ, ਵਿੱਚ ਉਹਨਾਂ ਦੇ ਵਿੱਚ ਨੇ, ਅਤੇ ਉਹਨਾਂ ਦੇ ਵਿੱਚ ਕਾਫੀ ਪ੍ਰਭਾਵ ਨਵਜੋਤ ਸਿੰਘ ਸਿੱਧੂ ਦਾ।
ਅੱਛਾ ਰੁਦਰਾ ਜੀ, ਇੱਥੇ ਸਮਝਣ ਵਾਲੀ ਗੱਲ ਇਹ ਵੀ ਹੈ ਕਿ ਕੀ ਐਤਕੀ ਨਵਜੋਤ ਸਿੰਘ ਸਿੱਧੂ ਨੇ ਆਪ ਮਨਾ ਕੀਤਾ ਜਾਂ ਸ਼ਾਇਦ ਹਾਈ ਕਮਾਂਡ ਹੀ ਨਹੀਂ ਲਿਆਉਣਾ ਚਾਹੁੰਦੀ ਨਵਜੋਤ ਸਿੰਘ ਸਿੱਧੂ ਨੂੰ ਅੱਗੇ, ਕਿਉਂਕਿ ਪਿੱਛੇ ਵੀ ਜੋ ਕੁਝ ਹੋਇਆ, ਪਾਰਟੀ ਅੰਦਰੋਂ ਟੁੱਟੀ, ਉਹਦੇ ਵਿੱਚ ਨਵਜੋਤ ਸਿੰਘ ਸਿੱਧੂ ਵੀ ਇੱਕ ਧਿਰ ਰਹੇ ਨੇ। ਤੁਹਾਨੂੰ ਕੀ ਲੱਗਦਾ ਕਿ ਹਾਈ ਕਮਾਂਡ ਚਾਹੁੰਦੀ ਹੈ ਨਵਜੋਤ ਸਿੰਘ ਸਿੱਧੂ ਨੂੰ ਅੱਗੇ ਲਿਆਉਣਾ?
ਦੇਖੋ, ਚਾਹਣਗੇ ਤਾਂ ਸਹੀ, ਇੱਕ ਸਟਾਰ ਪ੍ਰਚਾਰਕ ਹੈ, ਉਹਨਾਂ ਕੋਲ ਜਿਹੜੀ ਮਿਜ਼ਾਈਲ ਹੈ ਉਹਨੂੰ ਇਸਤੇਮਾਲ ਕਰਨ ਦੀ ਉਹ ਕੋਸ਼ਿਸ਼ ਤਾਂ ਕਰਨਗੇ ਕਿ ਇਸ ਵਕਤ ਜਿਹੜਾ ਇਹਨੂੰ ਵੀ ਜਿਹੜਾ ਕਰ ਲਓ, ਸਿੱਧੂ ਦਾ ਪ੍ਰਭਾਵ ਤਾਂ ਹੈਗਾ ਹੀ ਇੰਨਾ। ਅਤੇ ਪਰ ਉਹਨਾਂ ਨੂੰ ਪਤਾ ਹੈ ਕਿ ਪਿਛਲੀ ਵਾਰੀ ਵੀ ਉਹਨਾਂ ਨੂੰ ਸਟਾਰ ਕੈਂਪੇਨਰ ਦੀ ਲਿਸਟ ਦੇ ਵਿੱਚ ਪਾਇਆ ਸੀ ਅਤੇ ਉਹ ਕਿਤੇ ਆਏ ਨਹੀਂ, ਅਤੇ ਇਸ ਕਰਕੇ ਹੋ ਸਕਦਾ ਉਹਨਾਂ ਨੇ ਕਿਹਾ ਹੋਵੇ ਜਾਂ ਪਹਿਲੇ ਗੱਲ ਹੋਈ ਹੋਵੇ, ਅਤੇ ਇਹ ਹਜੇ ਪੱਕੀ ਗੱਲ ਨਹੀਂ ਪਤਾ ਹੈਗੀ ਆ ਕਿ ਇਹਨਾਂ ਨੇ ਰੋਕਿਆ ਉਹਨਾਂ ਨੂੰ ਲਿਸਟ 'ਚ ਪਾਉਣ ਨੂੰ ਕਿ ਉਹਨਾਂ ਨੇ ਆਪ ਨਹੀਂ ਲਿਸਟ ਦੇ ਵਿੱਚ ਪਾਇਆ, ਪਰ ਨਹੀਂ ਹੈਗੇ ਤਾਂ ਨਹੀਂ ਹੈਗੇ।
ਅੱਛਾ, ਇੱਕ ਵਾਰੀ ਮੈਂ ਨਵਜੋਤ ਕੌਰ ਸਿੱਧੂ ਬਾਰੇ ਵੀ ਗੱਲ ਕਰਨੀ ਚਾਹੁੰਦਾ, ਕਿਉਂਕਿ ਨਵਜੋਤ ਕੌਰ ਸਿੱਧੂ ਚਲੋ ਕਹਿੰਦੇ ਤਾਂ ਹੈਗੇ ਕਿ ਮੈਂ ਲੜਾਂਗੀ, ਪਰ ਕੀ ਨਵਜੋਤ ਕੌਰ ਸਿੱਧੂ ਸਿਆਸੀ ਤੌਰ ਤੇ ਇਸ ਪੋਜੀਸ਼ਨ 'ਚ ਹੈਗੇ ਆ ਕਿ ਉਹ ਚੋਣ ਲੜਨ ਔਰ ਕਾਂਗਰਸ ਲਈ ਲਾਹੇਵੰਦ ਸਾਬਿਤ ਹੋਣ?
ਦੇਖੋ, ਉਹਨਾਂ ਦੇ ਹੈਲਥ ਦੀ ਤਾਂ ਪ੍ਰੋਬਲਮ ਹੈਗੀ ਹੈ, ਇਹ ਗੱਲ ਤਾਂ ਮੰਨਣ ਵਾਲੀ ਹੈਗੀ ਆ, ਪਰ ਫਿਰ ਵੀ ਜਿਹੜੇ ਸਿਆਸਤ ਨਾਲ ਜੁੜੇ ਰਹਿੰਦੇ ਹੈ ਨਾ, ਉਹ ਚਾਹੇ 80, 85, 90 ਸਾਲਾਂ ਦੇ ਵੀ ਹੋ ਜਾਣ, ਉਹ ਜਦੋਂ ਚੋਣਾਂ ਆਉਂਦੀਆਂ ਨਾਲ ਹੀ ਉਹਨਾਂ ਨੂੰ ਸਰਗਰਮੀ ਆ ਜਾਂਦੀ ਹੈਗੀ ਆ, ਉਹਨਾਂ ਦੇ ਸਰੀਰ ਦੇ ਵਿੱਚ ਜਾਨ ਆ ਜਾਂਦੀ ਹੈਗੀ ਆ। ਫਿਰ ਇਹਨਾਂ ਦੀ ਤਾਂ ਹਜੇ ਉਮਰ ਬੜੀ ਘੱਟ ਹੈਗੀ ਆ, ਅਤੇ ਇਸ ਕਰਕੇ ਉਹਨਾਂ ਨੇ ਇਸ ਪਾਸੇ ਜਿਹੜਾ ਆਪਣਾ ਇੱਛਾ ਦਿਖਾਈ ਹੈ ਤਾਂ ਲੜ ਤਾਂ ਸਕਦੇ ਹੈਗੇ ਆ ਅਤੇ ਜਿੱਤਣ ਦੀ ਵੀ ਕੈਪੇਬਿਲਿਟੀ ਹੈਗੀ, ਇਸ 'ਚ ਕੋਈ ਸ਼ੱਕ ਨਹੀਂ ਹੈਗਾ। ਅਤੇ ਪਰ ਹੁਣ ਇਹ 2017 ਤੱਕ ਕੀ ਲੰਘਦਾ ਹੈ ਨਾ, ਪੁਲਾਂ ਥੱਲੋਂ ਪਾਣੀ ਕਿੰਨਾ ਲੰਘ ਜਾਣਾ ਉਦੋਂ ਤੱਕ, ਤਾਂ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਉਦੋਂ ਕੀ ਹੁੰਦਾ ਵਾ।
ਫਿਲਹਾਲ ਕਾਂਗਰਸ ਨੂੰ ਲੈ ਕੇ ਇਹ ਸਥਿਤੀ ਲਗਾਤਾਰ ਤੀਵਰ ਹੁੰਦੀ ਜਾ ਰਹੀ ਹੈ, ਖਾਸ ਤੌਰ ਤੇ ਅੱਜ, ਕਿਉਂਕਿ ਭਾਰਤ ਭੂਸ਼ਣ ਆਸ਼ੂ ਦੇ ਸੰਮਣ ਤੋਂ ਬਾਅਦ ਕੀ ਸਥਿਤੀ ਬਣਦੀ ਹੈ ਜਾਂ ਪਾਰਟੀ ਕਿੱਦਾਂ ਐਕਿਊਮੂਲੇਟ ਹੁੰਦੀ ਹੈ ਇਸ ਮੈਟਰ ਦੇ ਉੱਤੇ, ਉਹ ਵੇਖਣ ਵਾਲੀ ਗੱਲ ਹੋਵੇਗੀ ਕਿ ਪਹਿਲਾਂ ਵਾਂਗ ਸਿਚੁਏਸ਼ਨ ਥੋੜ੍ਹੀ ਪਾਟੋ ਧਾੜ ਵਾਲੀ ਨਜ਼ਰ ਆਉਂਦੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।